ਕਿਸੇ ਕੌਮ ਜਾਂ ਕਿਸੇ ਨਸਲ ਜਾਂ ਕਿਸੇ ਵੀ ਜਾਤੀ ਨੂੰ ਖਤਮ ਕਰਨ ਦੀ ਇੱਕ ਕਿਰਿਆ ਦਾ ਹਿੱਸਾ ਹੈ। ਫਿਰ ਅੱਗੋਂ ਇਹਦੀਆਂ ਉਹਨਾਂ ਨੇ ਸਬ ਕਲਾਸਿਸ ਬਣਾਈਆਂ। ਉਹਦੇ 'ਚ ਪਹਿਲਾਂ ਕਿਸੇ ਇਲਾਕੇ ਦੇ ਵਿੱਚ ਕਿਸੇ ਵੀ ਨਸਲ ਨੂੰ ਸਰੀਰਕ ਤੌਰ ਤੇ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਕੇ ਐਲੀਮੀਨੇਟ ਕਰ ਦੇਣਾ। ਸੈਕੰਡ ਸੀ ਕਿ ਕੇਵਲ ਸਰੀਰਕ ਹੀ ਕਤਲੇਆਮ ਨਹੀਂ ਹੁੰਦਾ, ਮਾਨਸਿਕ ਕਤਲੇਆਮ ਵੀ ਹੁੰਦਾ ਹੈ। ਲੋਕਾਂ ਦੇ ਮਨ ਅੰਦਰ ਡਰ ਦੀ, ਭੈ ਦੀ ਭਾਵਨਾ ਪੈਦਾ ਕਰਨੀ। ਉਹ ਕਹਿੰਦਾ ਫਿਰ ਇਹ ਵੀ ਕੁਛ ਨਹੀਂ ਹੈ, ਇਹ ਤੋਂ ਇੱਕ ਤੀਜਾ ਪੜਾਅ ਵੀ ਹੈ ਕਿ ਉਸ ਕੌਮੀਅਤ ਦੇ ਬੱਚਿਆਂ ਦੇ ਅੰਦਰ ਇਨਫੀਰੀਅਰਟੀ ਕੰਪਲੈਕਸ ਨੂੰ ਪੈਦਾ ਕਰਨਾ। ਤੇ ਚੌਥਾ ਉਹ ਜੀਨੋਸਾਈਡ ਦਾ ਜਿਹੜਾ ਪੜਾਅ ਹੈ ਜਾਂ ਚੌਥੀ ਕਲਾਸ ਜਿਹੜੀ ਹੈ, ਉਹ ਮੰਨਦਾ ਹੈ ਕਿ ਕਿਸੇ ਕੌਮ ਦੇ ਵਿੱਚ ਇੱਕ ਕਨਸਪੀਰੇਸੀ ਦੇ ਨਾਲ ਇਸ ਤਰ੍ਹਾਂ ਦੀ ਪ੍ਰਵਿਰਤੀ ਨੂੰ ਜਨਮ ਦੇ ਦੇਣਾ ਕਿ ਉਹ ਕੌਮੀਅਤ ਜਿਹੜੀ ਹੈ ਉਹ ਜਨਨ ਕਿਰਿਆ ਤੋਂ ਪਿੱਛੇ ਹੋ ਜਾਏ, ਕਿ ਭਾਵ ਔਲਾਦ ਸੰਜਮ 'ਚ ਆ ਜਾਵੇ ਕਿ ਇੱਕ ਹੀ ਕਾਫੀ, ਦੋ ਹੀ ਕਾਫੀ, ਹੁਣ ਤਾਂ ਲੋਕ ਉਹਦੇ ਤੋਂ ਵੀ ਪਿੱਛੇ ਚਲੇ ਗਏ।
ਇਸ ਹਿਸਾਬ ਨਾਲ ਤੇ ਸਿੱਖਾਂ ਨਾਲ ਇਹ ਸਾਰਾ ਕੁਝ ਹੋਇਆ ਹੈ ਨਵੰਬਰ ਵਿੱਚ।
ਮੈਂ ਇਸੇ ਕਰਕੇ ਕਹਿੰਦਾ ਕਿ ਨਵੰਬਰ ਦੇ ਵਿੱਚ ਸਾਡਾ ਉਹਨਾਂ ਇਲਾਕਿਆਂ 'ਚ ਜਨਤਕ ਕਤਲੇਆਮ ਵੀ ਹੁੰਦਾ ਹੈ। ਪਹਿਲੀ ਗੱਲ ਇਸ ਮੱਧ ਦੇ ਵਿੱਚ ਅਸੀਂ ਆ ਗਏ। ਦੂਸਰੀ ਗੱਲ ਮਾਨਸਿਕ, ਜਿਹੜੀਆਂ ਬੱਚੀਆਂ ਦੇ ਨਾਲ ਰੇਪ ਹੋਏ, ਜਿਨ੍ਹਾਂ ਨਾਲ ਬਲਾਤਕਾਰ ਹੋਏ, ਅਸੀਂ ਉਹਨਾਂ ਦੇ ਮਾਨਸਿਕ ਸਦਮੇ ਨੂੰ ਸ਼ਾਇਦ ਸ਼ਬਦਾਂ 'ਚ ਬਿਆਨ ਕਰ ਹੀ ਨਹੀਂ ਸਕਦੇ।
ਜੀ ਜੀ।
ਅਸੀਂ ਕਰਾਂਗੇ ਵੀ ਤੇ ਉਹ ਪੀੜ ਸਾਡੇ ਅੰਦਰ ਜਨਮ ਨਹੀਂ ਲੈ ਸਕੇਗੀ ਜੋ ਉਹਨਾਂ ਦੇ ਅੰਦਰ ਜਨਮ ਲੈ ਚੁੱਕੀ ਹੋਵੇਗੀ। ਬੱਚਿਆਂ ਦੇ ਮਨਾਂ ਦੇ ਵਿੱਚ, ਸਕੂਲਾਂ 'ਚ ਪੜ੍ਹਦੇ ਬੱਚਿਆਂ ਨੂੰ ਤੁਹਾਡੇ 12 ਵੱਜ ਗਏ, ਜੇ ਬੱਚਾ ਅੱਗੋਂ ਪ੍ਰਤੀਕਰਮ ਕਰਦਾ ਤੇ ਨਵੰਬਰ 84 ਯਾਦ ਕਰੋ ਤੁਹਾਡਾ ਕੀ ਹਾਲ ਕੀਤਾ ਸੀ, ਉਸ ਭੈ ਨੂੰ ਸਿਰਜਿਆ ਗਿਆ।
ਬਿਲਕੁਲ ਬਿਲਕੁਲ।
ਤੇ ਜਿਹੜੀ ਗੱਲ ਅਸੀਂ ਅੰਤ 'ਚ ਕੀਤੀ ਸੀ ਕਿ ਸਭ ਤੋਂ ਵੱਧ ਪੰਜਾਬ ਨੇ ਉਸ ਸਾਜ਼ਿਸ਼ੀ ਪ੍ਰਕਿਰਿਆ ਨੂੰ ਅਡਾਪਟ ਕੀਤਾ ਕਿ ਜਨਨ ਕਿਰਿਆ ਜਿਹੜੀ ਆ ਉਹਦੀ ਦਰ ਘਟਾ ਦਿੱਤੀ। ਸਾਡੇ ਮਨ 'ਚ ਇਹ ਪਾ ਦਿੱਤੀ ਗਈ ਤੁਸੀਂ ਜ਼ਮੀਨਾਂ ਵਾਲੇ ਹੋ, ਜ਼ਿਆਦਾ ਬੱਚੇ ਹੋਣਗੇ, ਜ਼ਮੀਨਾਂ ਵੰਡੀਆਂ ਜਾਣਗੀਆਂ। ਉਹ ਵੱਧ ਰਹੀ ਬਹੁ ਗਿਣਤੀ ਦੀ ਰਾਜ ਸੱਤਾ ਦੇ ਵਿੱਚ ਘੱਟ ਗਿਣਤੀ ਹੋਰ ਘੱਟ ਗਿਣਤੀ ਹੁੰਦੇ ਜਾ ਰਹੇ ਨੇ। ਹੁਣ ਤੁਸੀਂ ਵੇਖੋ
ਇਹ ਜਿਹੜੇ ਜਵਾਕ, ਆਪਾਂ ਜਵਾਕਾਂ ਦੀ ਜਿਹੜੀ ਰੇਸ਼ੋ ਹੈ ਉਹ ਘਟਣ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਪਾਈ ਗਈ ਸੀ ਸੋਚ ਇਹਨਾਂ ਦੇ ਵਿੱਚ?
ਜੀ, ਹਾਂ ਬਿਲਕੁਲ, ਇਹ ਪਾਈ ਤਾਂ ਗਈ ਸਟੇਟ ਦੇ ਵੱਲੋਂ ਇੱਕ ਤਰ੍ਹਾਂ ਦੇ ਨਾਲ, ਤੇ ਸਭ ਤੋਂ ਵੱਧ ਇਹਨੂੰ ਪ੍ਰਵਾਨਗੀ ਪੰਜਾਬ 'ਚ ਮਿਲਦੀ ਹੈ, ਹੋਰ ਕਿਸੇ ਕੌਮੀਅਤ 'ਚ ਨਹੀਂ ਮਿਲੀ।
ਕਿਉਂ?
ਪੰਜਾਬ ਦੇ ਵਿੱਚ ਸਿੱਖਾਂ 'ਚ ਜ਼ਿਆਦਾ ਪ੍ਰਵਾਨਗੀ ਮਿਲੀ। ਇਸਲਾਮ ਜਿਹੜਾ ਉਹ ਜ਼ਿਆਦਾ ਬੱਚੇ ਪੈਦਾ ਕਰਨਾ ਉਹ ਆਪਣੇ ਧਾਰਮਿਕ ਸੁਆਬ ਦਾ ਹਿੱਸਾ ਮੰਨਦਾ ਹੈ, ਤੇ ਜਿਹੜਾ ਪੰਜਾਬ ਦਾ ਵਰਗ ਸੀ ਉਹ ਜ਼ਿਆਦਾਤਰ ਖੇਤੀ ਤੇ ਆਧਾਰਿਤ ਸੀ। ਉਹਦੇ ਮਨ 'ਚ ਇੱਕ ਗੱਲ ਆ ਗਈ ਕਿ ਜਿੰਨੇ ਬੱਚੇ ਘੱਟ ਹੋਣਗੇ ਜ਼ਮੀਨ ਦੇ ਟੁਕੜੇ ਘੱਟ ਹੋਣਗੇ। ਉਹਨੇ ਇਸ ਚੀਜ਼ ਨੂੰ ਅਡਾਪਟ ਕੀਤਾ। ਉਹਦੇ ਨਾਲ ਹੋਇਆ ਕੀ ਕਿ ਜੇ ਜ਼ਮੀਨ ਇੱਕ ਪਰਿਵਾਰ ਦੇ ਕੋਲ ਸੀ, ਉਹਦਾ ਇੱਕ ਬੱਚਾ ਸਾਂਭ ਕੇ ਕਿਸਾਨ ਤੇ ਬਣ ਗਿਆ, ਪਰ ਜੇ ਜ਼ਿਆਦਾ ਬੱਚੇ ਹੁੰਦੇ ਤੇ ਮੇਰੇ ਖਿਆਲ ਦੇ ਨਾਲ ਜ਼ਿੰਦਗੀ ਦੇ ਨਿਰਵਾਹ ਦੇ ਵਾਸਤੇ ਉਹ ਵੀ ਕੋਸ਼ਿਸ਼ਾਂ ਕਰਦੇ, ਕੋਈ ਕਿਸੇ ਫੀਲਡ 'ਚ ਜਾਂਦਾ, ਕੋਈ ਕਿਸੇ ਫੀਲਡ 'ਚ ਜਾਂਦਾ। ਸੋ ਇਹਦੇ ਨਾਲ ਕੋਈ ਸਾਡੀ ਆਰਥਿਕਤਾ ਤੇ ਅਸਰ ਨਹੀਂ ਸੀ ਪੈਣਾ, ਪਰ ਇਹਨੂੰ ਸਾਡੇ ਮਨ ਦੇ ਵਿੱਚ ਪਾ ਦਿੱਤਾ ਗਿਆ। ਸੋ ਇਹ ਜਿਹੜੀ ਸਾਰੀ ਪਰਿਭਾਸ਼ਾ ਹੈ ਜੀਨੋਸਾਈਡ ਦੀ, ਜਿਹਨੂੰ ਅਸੀਂ ਪੰਜਾਬੀ 'ਚ ਨਸਲਕੁਸ਼ੀ ਜਾਂ ਫਿਰ ਨਸਲ ਘਾਤ ਦਾ ਨਾਮ ਦਿੰਦੇ ਹਾਂ, ਇਹ ਜਿਹੜਾ ਦਿੱਲੀ ਦਾ ਸਾਰਾ ਵਰਤਾਰਾ ਤੁਸੀਂ ਇਹਨੂੰ ਇਸੇ ਦੀ ਵਿਆਖਿਆ 'ਚ ਹੀ ਸਮਝ ਸਕਦੇ ਹੋ। ਦੰਗੇ ਵੀ ਗਲਤ ਹੈ, ਕਤਲੇਆਮ ਵੀ ਨਹੀਂ, ਹਿੰਸਾ ਜ਼ਰੂਰ ਹੋਈ ਹੈ ਪਰ ਹਿੰਸਾ 'ਚ ਇੱਕ ਧਿਰ ਸ਼ਾਮਲ ਹੈ, ਪਰ ਇਹਨੂੰ ਤੁਸੀਂ ਨਸਲਕੁਸ਼ੀ ਦੇ ਰੂਪ 'ਚ ਹੀ ਪ੍ਰਭਾਵਿਤ ਕਰ ਸਕਦੇ ਹੋ।
ਨਸਲਕੁਸ਼ੀ। ਹੂੰ।
ਜਿਹੜਾ ਅਸੀਂ ਜ਼ਿਕਰ ਕੀਤਾ ਵੀ ਬੱਚਿਆਂ ਦੇ ਮਨਾਂ ਵਿੱਚ ਇਨਫੀਰੀਓਰਿਟੀ ਕੰਪਲੈਕਸ ਆਇਆ ਜਦੋਂ ਉਹਨਾਂ ਨੂੰ ਕਿਹਾ ਗਿਆ ਵੀ ਤੁਹਾਡੇ 12 ਵੱਜ ਗਏ ਜਾਂ ਉਹਨਾਂ ਦੇ ਕੇਸਾਂ ਨੂੰ ਲੈ ਕੇ ਮਜ਼ਾਕ ਉਡਾਇਆ ਗਿਆ, ਪੱਗਾਂ ਨੂੰ ਲੈ ਕੇ ਸਵਾਲ ਹੋਏ, ਉਹਦਾ ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਦੀ ਪੀੜ੍ਹੀ ਵਿੱਚ ਉਧਰੋਂ ਉਸ ਸਮੇਂ ਤੋਂ ਚੱਲਦੀ ਆ ਰਹੀ ਜਿਹੜੀ ਜ਼ਿਹਨੀ ਸੱਟ ਹੈ, ਉਹ ਅੱਜ ਦੀ ਪੀੜ੍ਹੀ ਵਿੱਚ ਕਿਵੇਂ ਨਜ਼ਰ ਆਉਂਦੀ ਹੈ?
ਅੱਜ ਜਦੋਂ ਵੀ ਬਹੁਤ ਸਾਰਾ ਹੁਣ ਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਦੋਂ ਵੀ ਕਿਤੇ ਕੋਈ ਇਵੇਂ ਦਾ ਵਰਤਾਰਾ ਵਾਪਰਦਾ ਹੈ ਤੇ ਤੁਸੀਂ ਬਹੁਤ ਸਾਰੇ ਜਿਹੜੇ ਨਫ਼ਰਤ ਫੈਲਾਉਣ ਵਾਲੇ ਲੋਕ ਹੋ, ਉਹਨਾਂ ਦੀਆਂ ਪੋਸਟਾਂ ਵੇਖਦੇ ਹੋ, ਤੁਹਾਨੂੰ 84 ਯਾਦ ਕਰਾ ਦਿਆਂਗੇ, ਜੂਨ 84 ਯਾਦ ਕਰੋ, ਨਵੰਬਰ 84 ਯਾਦ ਕਰੋ। ਉਹ ਸਾਰਾ ਉਸ ਮਾਨਸਿਕ ਸੋਚ ਦੇ ਵਿੱਚੋਂ ਨਿਕਲਿਆ ਹੀ ਵਰਤਾਰਾ।